POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। POSU-NAMA ਚੈਨਲ ਦੀ ਟੀਮ ਅੱਜ ਸ਼ਹੀਦ ਗੁਰਦੁਆਰਾ ਬਾਬਾ ਜੈ ਸਿੰਘ ਖਲਕੱਟ ਜੀ ਦੇ ਗੁਰੂ ਘਰ ਦੇ ਵਿੱਚ ਹੈ, ਕਿਉਂਕਿ ਜਿਵੇਂ ਤੁਸੀਂ ਜਾਣਦੇ ਹੋ ਕਿ POSU-NAMA ਨੇ ਪਿਛਲੇ ਕਈ ਦਿਨਾਂ ਤੋਂ ਕਾਫੀ ਐਪੀਸੋਡ ਦੇ ਵਿੱਚ ਦੱਸਿਆ ਕਿ ਸੱਤ, ਅੱਠ ਤੇ ਨੌਂ ਤਾਰੀਖ ਨੂੰ ਬਕਾਇਦਾ ਤੌਰ ਤੇ ਸ਼ਹੀਦੀ ਸਮਾਗਮ ਜਿਹੜਾ ਹੈ ਇੱਥੇ ਮਨਾਇਆ ਜਾ ਰਿਹਾ। ਮੇਰੇ ਨਾਲ ਮੇਰੇ ਵੀਰ ਰਵਿੰਦਰ ਸਿੰਘ ਜੀ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਉਣ ਵਾਲੇ ਦਿਨਾਂ ਵਿੱਚ ਕਿਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਨੇ, ਕਿਉਂਕਿ ਬਤੌਰ ਸਟੇਟ ਸੈਕਟਰੀ ਸੇਵਾਵਾਂ ਦੇ ਰਹੇ ਨੇ। ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਪੋਸ਼ੀ ਚੈਨਲ ਦਾ ਇੱਥੇ ਪਹੁੰਚਣ ਦੇ ਉੱਤੇ। ਦੋ ਸੌ ਬਹੱਤਰਵਾਂ ਸ਼ਹੀਦੀ ਪੁਰਬ ਜਿਹੜਾ ਉਹ ਸ਼ਹੀਦ ਬਾਬਾ ਜੈ ਸਿੰਘ ਖਲਕੱਟ, ਉਹਨਾਂ ਦੇ ਪਰਿਵਾਰ ਦੀ ਸ਼ਹਾਦਤ ਜਿਹੜੀ ਹੈ ਇਸ ਧਰਤੀ ਤੇ ਹੋਈ ਹੈ, ਉਹਦਾ ਦੋ ਸੌ ਬਹੱਤਰਵਾਂ ਸ਼ਹੀਦੀ ਪੁਰਬ ਜਿਹੜਾ ਇੱਥੇ ਬੜੀ ਸ਼ਾਨਾ ਸ਼ੌਕਤ ਦੇ ਨਾਲ ਕੌਮ ਬੜੀ ਚੜ੍ਹਦੀ ਕਲਾ ਦੇ ਨਾਲ ਮਨਾ ਰਹੀ ਹੈ।
ਜੀ।
ਬੜਾ ਲੰਮਾ ਸਮਾਂ ਜਿਹੜਾ ਸ਼ਹੀਦਾਂ ਨੂੰ ਅਣਗੌਲਿਆ ਕੀਤਾ ਗਿਆ।
ਕੀਤਾ ਕਾਰਨ ਕਾਰਨ ਕੀ ਸੀਗਾ?
ਕਾਰਨ ਇਹ ਰਿਹਾ ਵੀ ਕਿਤੇ ਨਾ ਕਿਤੇ, ਵੈਸੇ ਮੇਰਾ ਤਾਂ ਇਹ ਮੰਨਣਾ ਨਹੀਂ ਹੈ, ਬਈ ਕਿਤੇ ਨਾ ਕਿਤੇ ਇੱਕ ਪਛੜੀਆਂ ਸ਼੍ਰੇਣੀਆਂ ਦਾ ਕਾਰਨ ਵੀ ਜਿਹੜਾ ਰਿਹਾ ਹੈ, ਹਾਂ ਮੇਨ ਕਾਰਨ ਰਿਹਾ ਹੈ।
ਮੇਨ ਕਾਰਨ
ਪਰ ਮੈਂ ਧੰਨਵਾਦ ਕਰਦਾ ਉਹਨਾਂ ਲੇਖਕਾਂ ਦਾ ਜਿਨ੍ਹਾਂ ਦੇ ਵਿੱਚ ਸਾਬਕਾ ਐਸਜੀਪੀਸੀ ਪ੍ਰਧਾਨ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਸਾਹਿਬ, ਸਰਦਾਰ ਸੇਵਾ ਸਿੰਘ ਸੇਖਵਾਂ ਸਾਹਿਬ, ਬੀਬੀ ਸੁਸ਼ੀਲ ਕੌਰ ਔਰ ਇਸ ਤਰ੍ਹਾਂ ਦੇ ਹੋਰ ਬੜੇ ਸ਼ਹੀਦ ਜਿਹੜੇ ਲੇਖਕ ਰਹੇ ਨੇ, ਉਹ ਜਿਨ੍ਹਾਂ ਨੇ ਬੜੀ ਖੋਜ ਇਸ ਚੀਜ਼ ਦੀ ਕੀਤੀ ਹੈ ਔਰ ਉਹ ਵਧਾਈ ਦੇ ਪਾਤਰ ਵੀ ਨੇ ਕਿ ਅੱਜ ਉਹਨਾਂ ਦੇ ਲਾਏ ਹੋਏ ਬੂਟੇ ਨੂੰ ਫਲ ਲੱਗਿਆ।
ਰਵਿੰਦਰ ਜੀ, ਕਾਰਨ ਕੀ ਹੈ ਕਿ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ, ਕੁਝ ਕੁ ਲੋਕ ਨੇ ਸੌੜੀ ਸੋਚ ਵਾਲੇ ਜੋ ਉਹਨਾਂ ਸ਼ਹੀਦਾਂ ਦੇ ਨਾਲ ਵੀ ਜ਼ਿਆਦਤੀ ਵਿਤਕਰਾ ਕਰਦੇ ਨੇ?
ਨਹੀਂ ਨਹੀਂ, ਇਹ ਨਹੀਂ ਹੋਣਾ ਚਾਹੀਦਾ। ਵੈਸੇ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਮੰਨਦੇ ਹਾਂ ਤੇ ਫਿਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ, ਮੈਂ ਇੱਕ ਹੋਰ ਬੇਨਤੀ ਕਰਾਂ ਜੀ ਪੱਤਰਕਾਰ ਸਾਹਿਬ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਇਕੱਲੇ ਸਿੱਖਾਂ ਦੇ ਨਹੀਂ, ਪੂਰੀ ਦੁਨੀਆ ਦੇ ਰਹਿਬਰ ਨੇ।
ਨਹੀਂ ਹੋਣਾ ਚਾਹੀਦਾ, ਮੈਂ
ਔਰ ਇਹ ਪੂਰੀ ਦੁਨੀਆ ਦੇ ਰਹਿਬਰ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦੱਸਿਆ ਵਾਰਾ ਜੀਓ।
ਵਾਹ ਹਾਏ ਹਾਏ
ਔਰ ਇਹਦੇ ਵਿੱਚੋਂ ਆਵਾਜ਼ ਆਉਂਦੀ ਹੈ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਇਹਦੇ ਵਿੱਚੋਂ ਆਵਾਜ਼ ਆਉਂਦੀ ਹੈ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ।
ਚੌਂ ਵਰਨੋਂ ਕੋ
ਔਰ ਇਹ ਚੌ ਵਰਨ ਉਹ ਨੇ ਜਿਹੜੇ ਦਰਵਾਜ਼ੇ ਦਰਬਾਰ ਸਾਹਿਬ ਦੇ ਵੀ ਚਾਰ ਦਰਵਾਜ਼ੇ ਇਸੇ ਕਰਕੇ ਨੇ। ਪਰ ਕਿਤੇ ਨਾ ਕਿਤੇ ਕੁਝ ਲੋਕਾਂ ਕਰਕੇ ਜਿਹੜੇ ਦੀ ਸੋਚ ਸੌੜੀ ਨਹੀਂ, ਸੋਚ ਹੈ ਹੀ ਨਹੀਂ।
ਅਵਲ ਅੱਲਾ ਨੂਰ ਉਪਾਇਆ। ਆਪਾਂ ਹਰ ਰੋਜ਼ ਇਹ ਗੁਰਬਾਣੀ ਦਾ ਸਰਵਣ ਜਿਹੜਾ ਉਹ ਕਰਦੇ ਆ, ਸ਼ਬਦ ਸਰਵਣ ਕਰਦੇ ਆ, ਕੀ ਆਪਾਂ ਸੁਣਦੇ ਹੀ ਆ, ਉਹ ਤੇ ਉਤਰਦੇ ਨੇ ਪੂਰਾ? ਰਵਿੰਦਰ ਜੀ
ਇਹਦਾ ਇੱਕ ਕਾਰਨ ਹੈ ਜੀ, ਅਸੀਂ ਵਹੀਕਲ ਚਲਾਉਣੇ ਆ ਆਪੋ ਆਪਣੇ ਬਾਹਰ ਆਪਣੀਆਂ ਮੋਟਰ ਗੱਡੀਆਂ ਚਲਾਉਣੇ ਆ, ਤੇ ਉਹਨਾਂ ਦੇ ਉੱਤੇ ਸਰਕਾਰ ਕੁਝ ਕਾਨੂੰਨ ਲਾਗੂ ਕਰਦੀ ਹੈ।
ਜੀ,
ਜੇ ਤੁਸੀਂ ਇੰਸ਼ੋਰੈਂਸ ਨਹੀਂ ਕਰਵਾਇਆ ਤਾਂ ਤੁਹਾਨੂੰ ਇੰਨਾ ਜੁਰਮਾਨਾ ਹੋ ਜਾਣਾ ਹੈ।
ਹੂੰ
ਇਸੇ ਤਰ੍ਹਾਂ ਗੁਰਬਾਣੀ ਦੇ ਕੁਝ ਕਾਨੂੰਨ ਨੇ ਜਿਹੜੇ ਆਪਣੇ ਤੇ ਲਾਗੂ ਕਰਨੇ ਪੈਂਦੇ ਨੇ। ਜਦੋਂ ਤੁਸੀਂ ਉਹਨੂੰ ਲਾਗੂ ਕਰ ਲਓਗੇ ਆਪਣੇ ਆਪ ਦੇ ਉੱਤੇ, ਤੇ ਫਿਰ ਜਿਨ੍ਹਾਂ ਨੇ ਲਾਗੂ ਕੀਤੇ ਨਾ, ਉਹ ਗੁਰਬਾਣੀ ਦੇ ਕਾਨੂੰਨ ਜਿਨ੍ਹਾਂ ਲਾਗੂ ਕੀਤੇ, ਉਹਨਾਂ ਦੇ ਬੰਦ-ਬੰਦ ਵੀ ਕੱਟੇ ਗਏ, ਉਹਨਾਂ ਦੀਆਂ ਖੋਪਰੀਆਂ ਵੀ ਉਤਰੀਆਂ, ਉਹਨਾਂ ਦੀਆਂ ਖੱਲਾਂ ਵੀ ਉਤਰੀਆਂ, ਉਹਨਾਂ ਨੂੰ ਦੇਗਾਂ 'ਚ ਵੀ ਉਬਾਲਿਆ ਗਿਆ ਹੈ।
ਹਾਂ, ਕੱਟੇ ਗਏ,
ਔਰ ਉਹ ਤੱਤੀ ਤਵੀ ਤੇ ਬਹਿ ਕੇ ਵੀ ਕਹਿ ਰਹੇ ਸੀ, ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ।
ਨਾਨਕ ਮੰਗੇ।
ਇਹ ਉਹ ਉਹ ਲੋਕ ਸੀ, ਇਹ ਉਹ ਸਾਡੇ ਯੋਧੇ ਨੇ ਜਿਨ੍ਹਾਂ ਨੇ ਕਾਨੂੰਨ ਆਪਣੇ ਆਪ ਤੇ ਲਾਗੂ ਕਰ ਲਿਆ ਤੇ ਫਿਰ ਦਰਦ ਵੀ ਨਹੀਂ ਹੁੰਦਾ। ਇਹ
ਰਵਿੰਦਰ ਜੀ, ਬਚਪਨ ਤੋਂ ਆਪਾਂ ਸੁਣਦੇ ਆ ਰਹੇ ਹਾਂ, ਅਰਦਾਸ ਕਰਦੇ ਆ ਰਹੇ ਹਾਂ ਕਿ ਜਿਨ੍ਹਾਂ ਪੁੱਠੀਆਂ ਖੱਲਾਂ ਲੁਹਾਈਆਂ, ਬੰਦ-ਬੰਦ ਕਟਵਾਏ, ਦੇਗਾਂ ਵਿੱਚ ਉਬਾਲੇ ਗਏ, ਲੇਕਿਨ ਮਾਫ ਕਰਨਾ, ਕੁਝ ਸਾਲਾਂ ਤੋਂ ਗੁਟਕਾ ਸਾਹਿਬ ਦੇ ਵਿੱਚੋਂ ਲਾਈਨਾਂ ਹੀ ਕੱਟੀਆਂ ਗਈਆਂ।
ਉਹਦਾ
ਲੋਕਾਂ ਦੀ ਘਟੀਆ ਸੋਚ ਇੱਥੋਂ ਤੱਕ ਪਹੁੰਚ ਸਕਦੀ ਹੈ ਸਰ?
ਇਹਦਾ ਕਾਰਨ ਹੈ ਇੱਕ ਕਿ ਜਿਹੜੀ ਗੁਰਬਾਣੀ ਆ ਨਾ, ਉਹ ਕਿਤੇ ਨਾ ਕਿਤੇ ਵਿਗਿਆਨ ਨੂੰ ਵੀ ਟੱਚ ਕਰਦੀ ਹੈ ਬਹੁਤ।
ਹੂੰ
ਔਰ ਵਿਗਿਆਨਕ ਤੌਰ ਦੇ ਉੱਤੇ ਇਨਸਾਨ ਦੀ ਚਮੜੀ ਉਸ ਤਰ੍ਹਾਂ ਨਹੀਂ ਉਤਰ ਸਕਦੀ ਜਿਸ ਤਰ੍ਹਾਂ ਜਾਨਵਰਾਂ ਦੀ ਲਹਿੰਦੀ ਹੈ।
ਜੀ
ਔਰ ਕੁਝ ਲੋਕਾਂ ਨੇ ਗੁਰਬਾਣੀ ਨੂੰ ਵਿਗਿਆਨ ਦੇ ਆਧਾਰ ਤੇ ਲੈ ਕਰਕੇ, ਮੇਰਾ ਮੰਨਣਾ ਉਹਨਾਂ ਨੇ ਸੋਚਿਆ ਵੀ ਖੱਲ ਲਹਿ ਹੀ ਨਹੀਂ ਸਕਦੀ, ਪਰ ਇੱਥੇ ਹੋਰ ਸਬਜੈਕਟ ਹੈ।
ਹੂੰ
ਉਹਨਾਂ ਦੇ ਹੱਥ 'ਚ ਜਿੰਨੀ ਆਈ ਉਹਨਾਂ ਨੇ ਉਨੀ ਖਿੱਚੀ ਹੈ। ਹਾਂ, ਮੰਨਦੇ ਆ ਇਨਸਾਨ ਦੀ ਚਮੜੀ ਉਵੇਂ ਨਹੀਂ ਉਤਰ ਸਕਦੀ ਜਿਵੇਂ ਜਾਮਨ ਦੇ ਉੱਤੇ ਖਿੱਚ ਕੇ ਉਤਾਰੀ ਜਾਂਦੀ ਹੈ, ਪੂਰੀ ਉਤਰਦੀ ਹੈ, ਪਰ ਸਾਡੇ ਅੰਦਰ ਬਰੀਕ ਨਾੜਾਂ ਹੋਣ ਕਰਕੇ ਉਹਨਾਂ ਨੇ ਪੁੱਠਾ ਟੰਗਿਆ।
ਹੂੰ ਨਹੀਂ ਉਤਰ, ਜਾਨਵਰਾਂ ਦੀ ਉਤਰ। ਜੀ ਜੀ ਹੂੰ
ਪੁੱਠਾ ਟੰਗਣ ਦਾ ਕਾਰਨ ਸੀ ਖੂਨ ਦਿਮਾਗ 'ਚ ਉਤਰਦਾ, ਦਿਮਾਗ 'ਚ ਉੱਤਰ ਕਰਕੇ ਉਹ ਉਹ ਤਕਲੀਫ ਜ਼ਿਆਦਾ ਹੁੰਦੀ ਹੈ ਔਰ ਬੰਦਾ ਹਾਈਪਰ ਜ਼ਿਆਦਾ ਹੋ ਜਾਂਦਾ।
ਹੂੰ
ਹੋ ਸਕਦਾ ਹਾਈਪਰ ਹੋ ਕੇ ਕਈ ਵਾਰ ਹਾਈਪਰ ਹੋ ਕੇ ਸ਼ਹੀਦੀ ਹੋ ਗਈ, ਹੋ ਸਕਦਾ ਮੰਨ ਵੀ ਜਾਂਦੇ, ਪਰ ਨਹੀਂ, ਗੁਰੂ ਤੇ ਵਿਸ਼ਵਾਸ ਸੀ।
ਨੈਚੁਰਲ ਜੀ
ਖੱਲ ਕੱਟ ਜਿੰਨੀ ਹੱਥ 'ਚ ਆਈ ਉਹਨਾਂ ਨੇ ਉਨੀ ਕੀ ਖਿੱਚ ਕੇ ਉਹਨੂੰ ਕੱਟ ਦਿੱਤਾ ਗਿਆ।
ਹਾਂ, ਯੈਸ, ਬਿਲਕੁਲ
ਔਰ ਇਹ ਨਿਰੰਤਰ ਉਦੋਂ ਤੱਕ ਜਾਰੀ ਰਿਹਾ ਜਦੋਂ ਤੱਕ ਉਹਨਾਂ ਦੀ ਸ਼ਹੀਦੀ ਜਿਹੜੀ ਆ ਉਹ ਨਹੀਂ ਹੋਈ ਹੈ। ਇਹਦਾ ਕਾਰਨ ਇਹ ਹੈ ਵੀ ਜੀ ਗੁਰਬਾਣੀ ਜਿਹੜੀ ਆ ਵਿਗਿਆਨਕ ਤੌਰ ਤੇ ਬਹੁਤ ਕੁਝ ਦਿੰਦੀ ਹੈ, ਪਰ ਜੇ ਇਹ ਵਿਗਿਆਨ ਦਿੰਦੀ ਹੈ ਤੇ ਇਹ ਗਿਆਨ ਤੇ ਅਧਿਆਤਮਿਕ ਜਿਹੜੀ ਹੈ ਅਵਸਥਾ ਜਿਹੜੀ ਹੈ ਇਨਸਾਨ ਦੀ ਅੰਦਰਲੀ ਹੈ ਜਿਹੜੀ ਹੈ ਨਾ, ਜਿਹਨੂੰ ਆਤਮਾ ਕਹਿੰਦੇ ਆ, ਉਹ ਜਿਹੜੀ ਆ ਉਹ ਵੀ ਗੁਰਬਾਣੀ ਸਾਨੂੰ ਦਿੰਦੀ ਹੈ। ਇਹਦੇ ਇੱਕ ਨਹੀਂ, ਸਾਡੇ ਕੋਲ ਨੌ ਲੱਖ ਪ੍ਰਮਾਣ ਨੇ, ਨੌ ਲੱਖ ਸ਼ਹਾਦਤਾਂ ਨੇ ਕੌਮ ਦੇ ਅੰਦਰ, ਇੱਕ ਨਹੀਂ।
ਜੀ, ਕਿਆ ਬਾਤ,
ਹਾਲਾਂਕਿ ਦੂਜੀਆਂ ਕੌਮਾਂ ਕੋਲ ਵੀ ਸ਼ਹੀਦ ਹਨ, ਕਿਸੇ ਕੋਲ ਇੱਕ, ਕਿਸੇ ਕੋਲ ਦੋ ਤੋਂ ਵੱਧ ਨਹੀਂ, ਅਸੀਂ ਨੌ ਲੱਖ।
ਬਿਲਕੁਲ ਬਿਲਕੁਲ।
ਇਹਦਾ ਕਾਰਨ ਇਹ ਹੈ ਵੀ ਗੁਰੂ ਸਾਹਿਬ ਨੇ ਸਾਨੂੰ ਉਸ ਪਰਮਾਤਮਾ ਨਾਲ ਜੋੜਿਆ ਔਰ ਗੁਰਬਾਣੀ ਪੜ੍ਹ ਕੇ ਆਪਣਾ ਜੀਵਨ ਜਿਹੜਾ ਉਹਦੇ ਅਧੀਨ ਜਿਉਣਾ। ਹੁਣ ਵੇਖੋ, ਕਈ ਵਾਰ ਅਸੀਂ ਕੀ ਗੁਰਦੁਆਰਾ ਸਾਹਿਬਾਂ 'ਚ ਜਾਂਦੇ ਹਾਂ, ਹੁਕਮਨਾਮਾ ਹੋਇਆ, ਬਾਹਰ ਹੁਣ ਐਲਸੀਡੀਆਂ ਲੱਗੀਆਂ ਨੇ, ਅੱਗੇ ਹੱਥਾਂ ਨਾਲ ਲਿਖਦੇ, ਦਰਬਾਰ ਸਾਹਿਬ ਵੀ ਲਿਖਿਆ ਜਾਂਦਾ।
ਹੂੰ ਹੂੰ ਜੀ
ਉਹਦਾ ਕਾਰਨ ਸੀ ਹੁਕਮਨਾਮਾ ਜਦੋਂ ਹੁੰਦਾ ਤੇ ਇਨਸਾਨ ਜਾਂਦੇ ਸਨ ਗੁਰਦੁਆਰਾ ਸਾਹਿਬ, ਜਿਹੜੇ ਲੇਟ ਜਾਂਦੇ ਸੀ, ਹੁਕਮਨਾਮਾ ਲਿਖਿਆ ਪੜ੍ਹਨਾ ਉਹਦਾ ਇੱਕੋ ਇੱਕ ਕਾਰਨ ਹੈ ਵੀ ਇੱਕ ਸਿੱਖ ਜਿਹੜਾ ਗੁਰਬਾਣੀ ਨੂੰ ਮੰਨਦਾ ਹੈ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਮੰਨਦਾ ਹੈ, ਉਹ ਉਸ ਗੁਰਬਾਣੀ ਦੇ ਅਧੀਨ ਜਿਹੜਾ ਹੁਕਮ ਆਇਆ ਆਪਣੇ ਦਿਨ ਪੂਰੇ ਅਗਲੇ ਜਿਹੜਾ ਅਗਲਾ ਜਿਹੜਾ ਸਮਾਂ ਹੈ ਨਾ, ਉਹਦੇ ਪਰਤਾਏ ਬਤੀਤ ਕਰੇ ਵੀ ਗੁਰਬਾਣੀ ਨੇ ਕੀ ਕਿਹਾ ਸਾਨੂੰ, ਅਸੀਂ ਕਿਵੇਂ ਇਹਨੂੰ ਬਤੀਤ ਕਰਨਾ।
ਜੀ,
ਇਹ ਨਹੀਂ ਹੈ ਵੀ ਸਾਡੇ ਹੱਥ ਦੇ ਵਿੱਚ ਦੇਗ ਤੇ ਅਸੀਂ ਹੁਕਮਨਾਮਾ ਪੜ੍ਹਿਆ ਤੇ ਅਸੀਂ ਮੱਥਾ ਟੇਕੇ ਵਾਪਸੀ ਉਹਦੇ ਅਸੀਂ ਭੁੱਲ ਗਏ। ਨਹੀਂ, ਇਹ ਕਾਰਨ ਨਹੀਂ ਹੈ। ਇਹਦਾ ਕਾਰਨ ਹੈ ਆਪਣਾ ਜੀਵਨ ਉਵੇਂ ਬਤੀਤ ਕਰਨਾ ਜਿਵੇਂ ਗੁਰੂ ਹਰ ਰੋਜ਼ ਹੁਕਮ ਦਿੰਦਾ। ਤੇ ਇਹ ਯੋਧੇ ਉਹ ਸਨ ਜਿਨ੍ਹਾਂ ਨੇ ਉਹਨਾਂ ਹੁਕਮਾਂ ਦੇ ਉੱਤੇ ਫੁੱਲ ਚੜਾਉਂਦਿਆਂ ਹੋਇਆਂ ਮੇਰੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਉਹ ਜੋਤ ਜਿਹੜੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਵਿੱਚ ਰਹੀ ਹੈ।
ਜਦੋਂ ਤੁਸੀਂ ਸ਼ਹੀਦ
ਯਾਦ ਰੱਖਿਓ, ਅਸੀਂ ਪੜ੍ਹਦੇ ਨਹੀਂ ਆ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਤੱਕ ਦੋ ਸੌ ਉਨਤਾਲੀ ਸਾਲ ਦਾ ਸਮਾਂ, ਉਹ ਔਕੜਾਂ ਮੁਸੀਬਤਾਂ ਮੇਰੇ ਬਾਬੇ ਨਾਨਕ ਪਾਤਸ਼ਾਹ ਮਹਾਰਾਜ ਦੇ ਸਮੇਂ ਗੁਰੂ ਸਾਹਿਬਾਨਾਂ ਨੇ ਝੱਲੀਆਂ, ਤੁਸੀਂ ਸੋਚ ਵੀ ਨਹੀਂ ਸਕਦੇ। ਕਦੇ ਸੋਚ ਕੇ ਵੇਖਿਓ, ਸਾਨੂੰ ਥੋੜੀ ਜਿਹੀ ਔਕੜ ਆਉਂਦੀ ਹੈ, ਅਸੀਂ ਘਬਰਾ ਜਾਂਦੇ ਹਾਂ। ਦੋ ਸੌ ਉਨਤਾਲੀ ਸਾਲ ਦਾ ਸਮਾਂ ਦਸਾਂ ਗੁਰੂ ਸਾਹਿਬਾਨਾਂ ਨੇ ਇੰਨੀ ਚੜ੍ਹਦੀ ਕਲਾ ਦੇ ਨਾਲ ਬਤੀਤ ਕੀਤਾ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਔਕੜਾਂ ਨਹੀਂ ਆਈਆਂ, ਬੜੀਆਂ ਆਈਆਂ, ਬੜੀਆਂ ਮੁਸੀਬਤਾਂ ਝੱਲੀਆਂ ਉਹਨਾਂ ਨੇ ਆਪਣੇ ਸਮੇਂ ਦੇ ਅੰਦਰ। ਹਾਂ, ਉਹਨਾਂ ਨੇ ਸਿੱਖੀ ਦੀ ਨੀਂਹ ਰੱਖੀ ਹੈ ਤੇ ਸਿੱਖ ਨੂੰ ਸਿੰਘ ਬਣਾਉਣ ਦੇ ਲਈ ਦੋ ਸੌ ਤੀਹ ਸਾਲ ਲੱਗੇ ਨੇ। ਦੋ ਸੌ ਤੀਹ ਸਾਲਾਂ ਦਾ ਰਿਜ਼ਲਟ ਹੈ ਅੱਜ ਇਹ ਗਵਾਹੀ ਭਰਦੇ ਨੇ ਇੱਥੋਂ ਦੇ ਦਰਖਤ ਕਿ ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿੰਦੇ ਜਾਂ ਤਸਵੀਰ ਬਦਲਦੀ ਕੌਮਾਂ ਦੀ, ਜਦੋਂ ਉਸਰੇ ਕੰਧ ਮਾਸੂਮਾਂ ਤੇ ਢੱਠੀ ਹੋਈ ਕੌਮ ਖਲੋ ਜਾਂਦੀ। ਔਰ ਮੈਂ ਅੱਜ ਬੇਨਤੀ ਕਰਨੀ ਚਾਹੁੰਦਾ ਇਹ ਸੋਸ਼ਲ ਮੀਡੀਆ ਰਾਹੀਂ ਦੇ ਮਾਧਿਅਮ ਦੇ ਰਾਹੀਂ ਕਿ ਜਿੱਥੇ ਹੀ ਬੈਠੇ ਹੋ, ਆਇਓ ਕਦੇ ਇਸ ਧਰਤੀ ਦੇ ਉੱਤੇ। ਇਸ ਧਰਤੀ ਦੀ ਹਵਾ ਦਾ ਝੋਂਕਾ ਜਿਹੜਾ ਆ ਸਾਹਮਣੇ ਬੋਹੜ ਤੇ ਪਿੱਪਲ ਅੱਜ ਵੀ ਮੌਜੂਦ ਨੇ, ਇਹਨਾਂ ਦਾ ਪੱਤਾ ਪੱਤਾ ਚੀਕ ਕੇ ਗਵਾਹੀ ਭਰਦਾ ਹੈ ਕਿ ਇਸ ਧਰਤੀ ਦੇ ਉੱਤੇ ਜ਼ੁਲਮ ਦੀ ਬੇਇੰਤਹਾ ਹੋਈ ਹੈ ਔਰ ਸ਼ਹੀਦੀਆਂ ਪ੍ਰਾਪਤ ਕਰਕੇ ਅੱਜ ਦੋ ਸੌ ਬਹੱਤਰ ਸਾਲ ਬਾਅਦ ਵੀ ਕੌਮ ਦੁਨੀਆ ਉਹਨਾਂ ਨੂੰ ਯਾਦ ਕਰ ਰਹੀ ਹੈ। ਐ ਪਰ ਆਪਣਾ ਪਰਿਵਾਰ ਵੀ ਇੱਕ ਦੋ ਦਿਨਾਂ ਤੋਂ ਵੱਧ ਕਦੇ ਯਾਦ ਨਹੀਂ ਜੇ ਰੱਖਦਾ, ਪਰ ਅੱਜ ਕੌਮ ਯਾਦ ਕਰਦੀ ਹੈ। ਮੈਂ ਧੰਨਵਾਦ ਕਰਦੇ ਹਾਂ ਇੱਕ ਵਾਰ ਫੇਰ ਉਹਨਾਂ ਪੁਰਾਣੇ ਰਾਈਟਰਾਂ ਦਾ ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚ ਕਰਕੇ ਇਸ ਖੋਜ ਨੂੰ ਚਾਰ ਚੰਨ ਲਾਏ ਨੇ ਔਰ ਇਹ ਸਮਾਗਮ ਨੇ ਜਿਹੜੇ ਨਿਰੰਤਰ ਇੱਥੇ ਦੋ ਸੌ ਬਹੱਤਰਵਾਂ ਸ਼ਹਾਦਤ ਪੁਰਬ ਜਿਹੜਾ ਉਹ ਸ਼ਹੀਦਾਂ ਦਾ ਚੱਲ ਰਿਹਾ, ਜਿਹਦੇ ਵਿੱਚ ਵੱਖ-ਵੱਖ ਮਹਾਂਪੁਰਸ਼ਾਂ ਨੇ ਹਾਜ਼ਰੀ ਭਰਨੀ ਹੈ। ਅੱਜ ਸੱਤ ਮਾਰਚ ਹੈ, ਹੁਣੇ ਹੁਣ ਥੋੜੇ ਸਮੇਂ ਬਾਅਦ ਸੰਤ ਬਾਬਾ ਦਰਬਾਰਾ ਸਿੰਘ ਜਰੋਹੀਸਰ ਵਾਲੇ, ਬਾਬਾ ਸਿਮਰਜੀਤ ਸਿੰਘ ਜੀ ਟੋਹਾਣੇ ਵਾਲੇ, ਉਹ ਹਾਜ਼ਰੀ ਭਰਨਗੇ। ਕੱਲ ਨੂੰ ਵੀ ਇਸੇ ਤਰ੍ਹਾਂ ਮਹਾਂਪੁਰਸ਼ਾਂ ਨੇ ਹਾਜ਼ਰੀ ਭਰਨੀ ਹੈ ਔਰ ਪਰਸੋਂ ਨੂੰ ਸੰਤ ਬਾਬਾ ਹਰਦੀਪਕ ਸਿੰਘ ਜੀ ਤੇ ਹੋਰ ਮਹਾਂਪੁਰਸ਼ਾਂ ਨੇ ਹਾਜ਼ਰੀ ਭਰਨੀ ਹੈ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ, ਇੱਕ ਵਾਰ ਜ਼ਰੂਰ ਜ਼ਿਲ੍ਹੇ ਪਟਿਆਲੇ ਦਾ ਨਾਮਵਰ ਪਿੰਡ ਬਾਰਨ ਹੈ, ਇੱਥੇ ਆ ਕੇ ਇੱਕ ਵਾਰ ਸ਼ਹੀਦ ਬਾਬਾ ਜੈ ਸਿੰਘ ਖਲਕੜ ਦੇ ਸਥਾਨ ਦੇ ਉੱਤੇ ਹਾਜ਼ਰੀਆਂ ਭਰਿਓ ਜੇ ਔਰ ਮਹਿਸੂਸ ਕਰਿਓ ਵੀ ਆਖਰਕਾਰ ਉਹ ਕਿਹੜੀ ਸ਼ਕਤੀ ਸੀ ਜਿਹੜੀ ਸ਼ਕਤੀ ਏਡੀ ਵੱਡੀ ਸ਼ਹਾਦਤ, ਏਡਾ ਵੱਡਾ ਜ਼ੁਲਮ ਦੇ ਸਾਹਮਣੇ, ਕਾਰਨ ਕੀ ਸੀ? ਮੇਰੇ ਖਿਆਲ ਨਹੀਂ ਆ ਰਿਹਾ ਵੀ ਸ਼ਾਇਦ ਕੋਈ ਗੈਰ ਮੁਲਕ ਹੈ, ਕੋਈ ਦੇਸ਼ ਹੈ ਜਿਹਦੇ ਪ੍ਰਤੀ ਕਿਸੇ ਇਨਸਾਨ ਦੇ ਪ੍ਰਤੀ ਨਸ਼ਾ ਮੁਕਤ ਇੱਕ ਦਿਨ ਮਨਾਇਆ ਜਾਂਦਾ ਹੈ। ਔਰ ਮੈਂ ਕਹਿੰਦਾ ਵੀ ਪੰਜਾਬ ਦੇ ਅੰਦਰ ਘੱਟੋ ਘੱਟ ਇੱਕ ਦਿਨ ਹੋਵੇ ਜਿਹੜਾ ਦਿਨ ਸ਼ਹੀਦ ਬਾਬਾ ਜੈ ਸਿੰਘ ਖਲਕੱਟ ਦੇ ਨਾਂ ਦੇ ਉੱਤੇ ਮਨਾਇਆ ਜਾਵੇ, ਕਿਉਂਕਿ ਅਸੀਂ ਤੇ ਗੁਰਦੁਆਰਾ ਸਾਹਿਬ ਆਉਣੇ, ਅਸੀਂ ਤੇ ਤਮਾਕੂ ਵੇਖਦੇ ਵੀ ਕਿਹੜੀ ਇੱਟਾਂ ਥੱਲੇ ਰੱਖਣਾ ਹੈ। ਅਸੀਂ ਦਸ ਰੁਪਈਏ ਦਾ ਤਮਾਕੂ ਸਿੱਖ ਨਹੀਂ ਛੱਡ ਸਕਦੇ, ਤੇ ਕਰਨਾ ਕੀ ਹੈ? ਤੇ ਤਮਾਕੂ ਨਾ ਚੁੱਕਣ ਬਦਲੇ ਆਹ ਸ਼ਹਾਦਤਾਂ ਹੋਈਆਂ ਨੇ। ਮੈਂ ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਇੱਕ ਵਾਰ ਆ ਕੇ ਤੇ ਵੇਖਿਓ ਉਹ ਕਿਵੇਂ ਤੁਸੀਂ ਜੇਬਾਂ 'ਚ ਪਾਈ ਫਿਰਦੇ ਹੋ, ਤੇ ਯੋਧੇ ਨੇ ਸਿਰ ਤੇ ਨਹੀਂ ਸੀ ਚੱਕਿਆ ਤੇ ਸ਼ਹਾਦਤਾਂ ਦੇ ਕੇ ਕੌਮ ਨੂੰ ਇੱਕ ਸੁਨੇਹਾ ਗੁਰੂ ਸਾਹਿਬ ਦੇ ਆਸ਼ੇ ਅਨੁਸਾਰ ਦੇ ਕੇ ਗਏ ਨੇ। ਧੰਨਵਾਦ ਇੱਕ ਵਾਰ ਫਿਰ ਸੋਸ਼ਲ ਮੀਡੀਆ ਦਾ। ਆਓ ਇਹਨਾਂ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਰਵਿੰਦਰ ਸਿੰਘ ਜੀ ਉਹਨਾਂ ਨੇ ਬਾ ਕਮਾਲ ਜਾਣਕਾਰੀ ਦਿੱਤੀ ਹੈ, ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, ਅਸੀਂ ਉਸੇ ਸਥਾਨ ਤੇ ਖੜੇ ਹਾਂ, ਇਹ ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਔਰ ਇੱਕ ਵਾਰੀ ਫਿਰ ਮੈਂ ਦੱਸ ਦਿਆਂ ਕਿ ਸੱਤ, ਅੱਠ ਤੇ ਨੌਂ, ਤਿੰਨ ਦਿਨ ਇੱਥੇ ਲਗਾਤਾਰ ਇਸੇ ਤਰ੍ਹਾਂ ਹੀ ਸਮਾਗਮ ਚੱਲਦੇ ਰਹਿਣਗੇ। ਸੋ ਤੁਸੀਂ ਵੀ ਆਪਣੇ ਆਂਢ ਗੁਆਂਢ ਦੇ ਵਿੱਚ ਦੱਸੋ ਔਰ ਇਸ ਗੁਰੂ ਘਰ ਦੇ ਆ ਕੇ ਦਰਸ਼ਨ ਕਰੋ। ਸੱਚਮੁੱਚ ਇਹ ਉਹ ਸਥਾਨ ਹੈ, ਅਜੇ ਉਹ ਇਤਿਹਾਸਿਕ ਦਰਖਤ ਵੀ ਮੌਜੂਦ ਹੈ ਜਿਸ ਦੇ ਨਾਲ ਬਾਬਾ ਜੈ ਸਿੰਘ ਜੀ ਨੂੰ ਪੁੱਠਾ ਲਟਕਾਇਆ ਗਿਆ ਔਰ ਉਹਨਾਂ ਦੀ ਜਿਹੜੀ ਹੈ ਖੱਲ, ਉਹਨਾਂ ਦੀ ਚਮੜੀ ਜਿਹੜੀ ਹੈ ਉਹ ਉਤਾਰ ਦਿੱਤੀ ਗਈ ਹੈ। ਸੋ ਦੋਸਤੋ, ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਇਤਿਹਾਸਿਕ ਪਿੰਡ ਬਾਰਨ ਤੋਂ।